ਵਿਦੇਸ਼ ਤੋਂ ਮੁੰਡਾ ਜਦੋਂ Surprise ਦੇਣ ਪਹੁੰਚਿਆ ਘਰ ਤਾਂ ਅੱਗੋਂ ਘਰਵਾਲੀ ਮਾਰ ਰਹੀ ਸੀ ਆ.ਸ਼.ਕ ਨਾਲ ਗੱਲਾਂ। ਜੀ ਹਾਂ, ਮਾਮਲਾ ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ ਇੱਕ ਡੇਰਾ ਰੋਡ ਦਾ ਹੈ, ਜਿੱਥੇ ਛੱਬੀ ਸਤੰਬਰ ਨੂੰ ਦੋਹਾ ਕਤਰ ਦੇਸ਼ ਤੋਂ ਜਦ Surprise ਦੇਣ ਨੌਜਵਾਨ ਗੁਰਮੀਤ ਸਿੰਘ ਪੁੱਤਰ ਲੇਟ ਇੰਦਰਜੀਤ ਸਿੰਘ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਕੋਮਲਪ੍ਰੀਤ ਕੌਰ ਫੋਨ ਤੇ ਆਪਣੇ ਪ੍ਰੇਮੀ ਨਾਲ ਗੱਲ ਕਰ ਰਹੀ ਸੀ। ਪ੍ਰੇਮੀ ਨਾਲ ਫੋਨ ਤੇ ਗੱਲ ਕਰਦਿਆਂ ਦੇਖ ਨੌਜਵਾਨ ਨੇ ਪਤਨੀ ਨੂੰ ਬੁਰਾ ਭਲਾ ਕਿਹਾ ਤੇ ਪਤਨੀ ਨੇ ਆਪਣੇ ਪ੍ਰੇਮੀ ਨੂੰ ਆਪਣੇ ਪਤੀ ਦੇ ਵੱਲੋਂ ਬੁਰਾ ਭਲਾ ਕਹਿਣ ਬਾਰੇ ਦੱਸਿਆ ਤਾਂ ਪ੍ਰੇਮੀ ਨੇ ਪੀੜਤ ਨੌਜਵਾਨ ਨੂੰ ਫੋਨ ਤੇ ਮੈਸੇਜ ਕਰਕੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇੱਥੇ ਹੀ ਪਤਨੀ ਘਰੋਂ ਕਿਤੇ ਚਲੀ ਗਈ, ਜਿਸ ਦੀ ਦਰਖਾਸਤ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਦਿੱਤੀ ਗਈ ਹੈ। ਉਸ ਤੋਂ ਬਾਅਦ ਲਗਾਤਾਰ ਪਤਨੀ ਕੋਮਲਪ੍ਰੀਤ ਕੌਰ ਦੀਆਂ ਦੋਸਤ ਗਵਾਂਢਣਾਂ, ਜਿਨ੍ਹਾਂ ਦਾ ਨਾਲ ਹੀ ਘਰ ਸੀ, ਉਸਦੇ ਚਾਚੇ ਸਹੁਰੇ ਨੂੰ ਧਮਕੀਆਂ ਦਿੰਦੀਆਂ ਸਨ, ਜਿਸ ਨੂੰ ਲੈ ਕੇ ਚਾਚੇ ਸਹੁਰੇ ਮਨਜੀਤ ਸਿੰਘ ਪੁੱਤਰ ਦਰਸ਼ਨ ਸਿੰਘ ਨੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ ਹੈ, ਜਿਸ ਉੱਪਰ ਪੁਲਿਸ ਨੇ ਕਾਰਵਾਈ ਕਰਦਿਆਂ ਪੀੜਤ ਨੌਜਵਾਨ ਦੀ ਪਤਨੀ ਅਤੇ ਮ੍ਰਿਤਕ ਦੀ ਨੂੰਹ ਕੋਮਲਪ੍ਰੀਤ ਕੌਰ, ਪ੍ਰੇਮੀ ਗਗਨ, ਗਵਾਂਢਣ ਰਜਨੀ ਅਤੇ ਮਨਦੀਪ ਕੌਰ ਉੱਪਰ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹਦੇ ਵਿੱਚ ਅਸੀਂ ਅਸੀਂ ਛੱਬੀ ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ, ਠੀਕ ਹੈ।
ਅੱਛਾ, ਇਹ ਇਹ
ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਹਵੇਲੀਆਂ ਚੋਂ ਮੋਹਤਬਾਰ ਆ, ਐਮ ਸੀ ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਇਹ ਤੁਸੀਂ ਦਰਖਾਸਤ ਦਿੱਤੀ ਥਾਣੇ ਕਿ ਤੁਹਾਡੇ ਵਾਈਫ ਜਿਹੜੇ ਆ ਉਹ ਘਰੋਂ ਚਲੇ ਗਏ ਆ?
ਦਰਖਾਸਤ ਦਿੱਤੀ ਛੱਬੀ ਤਰੀਕ ਦੀ। ਹਾਂਜੀ, ਛੱਬੀ ਤਰੀਕ ਦੀ ਦਰਖਾਸਤ ਦਿੱਤੀ ਆ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਜਾਣਾ।
ਅੱਛਾ, ਇਸ ਜਿਹੜਾ ਸੰਪਰਕ ਅ, ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਰ ਵੀ ਕਿੱਥੇ ਸਨ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ, ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ, ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ, ਤੇ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਹਾਂਜੀ। ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੀ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ, ਮਤਲਬ ਲੰਘਦੇ ਆਉਂਦੇ ਆ ਜਦੋਂ
ਅੱਛਾ, ਤੁਹਾਡੇ ਤੁਹਾਡੇ ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ ਲਹਿੰਦੇ ਪਾਸੇ, ਤੇ ਇਹ ਇਹ ਕੀ ਲੱਗਦੀ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਲੈਂਦੇ ਪਾਸੇ। ਹਾਂਜੀ, ਸਾਡਾ ਸੈਂਟਰ 'ਚ ਆ। ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਜੀ, ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ। ਇਹਨਾਂ ਦੋਵਾਂ ਨੂੰ ਸਾਰਾ ਪਤਾ ਸੀ ਜੀ, ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ। ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਲਿਖਾ ਕੇ ਆਏ ਆ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ੍ਹ ਭੱਜ ਜਾਣਾ ਸੀ।
ਤੇ ਇਹ ਫਿਰ ਅ, ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਅ, ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਉਹਨਾਂ ਨੂੰ
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਅਹ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰਦੇ?
ਹਾਂਜੀ।
ਅੱਛਾ, ਵੀ ਤੁਹਾਡੀ ਜਿਹੜੀ ਨੂੰਹ ਆ ਉਹ ਕਿਤੇ ਨੂੰਹ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ ਹਾਂਜੀ ਹਾਂਜੀ। ਤੇ ਉਹਨੂੰ ਕਿ ਉਹਦੇ ਵੱਲ ਵੇਖ, ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ ਤੇ।
ਉਹਨੂੰ ਮਤਲਬ ਕਿ ਮੁੰਡੇ ਰਿਲੇਸ਼ਨ ਵਿੱਚ ਸੀ, ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਈਡ ਕਰ ਲਿਆ ਜੀ।
ਤੇ ਪਹਿਲਾਂ ਡੱਕਦੇ ਡੁੱਕਿਆ ਵੀ ਸੀ?
ਹਾਂਜੀ।
ਡੱਕਿਆ ਡੁੱਕਿਆ ਵੀ ਸੀਗੀ?
ਹਾਂਜੀ, ਮਤਲਬ ਉਹਨੂੰ ਇਸ ਬਾਰੇ ਨਹੀਂ ਪਤਾ, ਨਹੀਂ ਪਤਾ ਲੱਗਣ ਜਦੋਂ ਚਲੀ ਗਈ।
ਇਹ ਫਿਰ ਇਹਨਾਂ ਨੇ ਕਿਉਂ ਕੀਤਾ ਕਿ ਪਰੇਸ਼ਾਨੀ ਚ ਆਣ ਕੇ ਕਰ ਲਿਆ ਇਹਨਾਂ?
ਹਾਂਜੀ, ਆਹ ਦੋ ਹਜ਼ਾਰ ਇਹਨਾਂ ਦੀਆਂ ਸਹੇਲੀਆਂ ਸਾਡੀ ਨੂੰਹ ਦੀਆਂ ਜਿਹੜੀਆਂ ਰਜਨੀ ਤੇ ਦੂਜੀ ਸੰਦੀਪ ਕੌਰ, ਇਹ ਪਰੇਸ਼ਾਨ ਕਰਦੇ ਆ, ਲੰਘਦੀਆਂ ਆਉਂਦੀਆਂ, ਟੀਚਰਾਂ ਟੀਚਰਾਂ ਕਰਦੀਆਂ ਸੀ। ਕੋਈ ਇਦਾਂ ਦਾ ਹਿਸਾਬ ਕਿਤਾਬ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ, ਇੱਦਾਂ ਕਰਕੇ।
ਹਾਂ ਸਰ, ਕੀ ਮਨਜੀਤ ਸਿੰਘ ਸੁਸਾਈਡ ਕੇਸ?
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ ਇੱਕ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਜਿਸ ਕਰਕੇ ਇਲਾਜ ਲਈ new life hospital Amritsar Majitha road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜ- ਜੁਰਮ ਇੱਕ ਸੌ ਅੱਠ ਤਿੰਨ ਪੰਜ ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ, ਜਿਹੜੀਆਂ ਨ- ਦੂਜੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹਦੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਠੀਕ ਹੈ, Thank you.
ਓਕੇ। Okay.